ਨੇ ਕਰਤਾ ਪਾਕਿਸਤਾਨ ਦੇ ਉੱਤੇ ਹਮਲਾ। ਇਸ ਹਮਲੇ ਤੋਂ ਬਾਅਦ ਪਾਕਿਸਤਾਨ ਦਾ ਭਾਰਤ ਨੇ ਤੋੜਤਾ ਲੱਕ। ਦਰਅਸਲ ਪਹਿਲਾਂ ਭਾਰਤ ਦੇ ਵੱਲੋਂ Operation Sindoor ਚਲਾਇਆ ਸੀ, ਹੁਣ ਇੱਕ ਹੋਰ ਆਪਰੇਸ਼ਨ ਚਲਾ ਦਿੱਤਾ ਭਾਰਤ ਦੇ ਵੱਲੋਂ, ਜਿਸ ਤੋਂ ਬਾਅਦ ਪਾਕਿਸਤਾਨ ਹੁਣ ਗੋਡੇ ਟੇਕਦਾ ਹੋਇਆ ਨਜ਼ਰ ਆ ਰਿਹਾ। ਪਹਿਲਾਂ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਮਿਜ਼ਾਈਲਾਂ ਦੇ ਨਾਲ ਹਮਲਾ ਹੋਇਆ ਸੀ, ਡਰੋਨਾਂ ਦੇ ਨਾਲ ਹਮਲਾ ਹੋਇਆ ਸੀ, ਪਰ ਹੁਣ ਮਿਜ਼ਾਈਲਾਂ ਦੇ ਨਾਲ ਨਹੀਂ, ਡਰੋਨਾਂ ਦੇ ਨਾਲ ਨਹੀਂ, ਬਲਕਿ ਆਰਥਿਕ ਪੱਖੋਂ ਭਾਰਤ ਦੇ ਵੱਲੋਂ ਪਾਕਿਸਤਾਨ ਨੂੰ ਹਮਲਾ ਕਰਕੇ ਕਮਜ਼ੋਰ ਕੀਤਾ ਜਾ ਰਿਹਾ। ਪਹਿਲਾਂ Operation Sindoor ਚਲਾਇਆ ਗਿਆ ਸੀ ਤੇ ਹੁਣ ਆਪਰੇਸ਼ਨ ਡੀਪ ਮੈਨੀਫੈਸਟਰੀ ਚਲਾਇਆ ਗਿਆ, ਜਿਸ ਤੋਂ ਕੀ ਭਾਵ ਇਹ ਹੈ ਕਿ ਪਾਕਿਸਤਾਨ ਤੋਂ ਆਉਣ ਵਾਲਾ ਸਮਾਨ ਜਿਹੜਾ ਭਾਰਤ ਸਿੱਧੇ ਤੌਰ ਦੇ ਉੱਤੇ ਸਵੀਕਾਰ ਨਹੀਂ ਕਰੇਗਾ, ਬਲਕਿ ਹੋਰ ਦੇਸ਼ਾਂ ਦੇ ਰਾਹੀਂ ਭਾਰਤ ਦੇ ਤੱਕ ਪਹੁੰਚੇਗਾ। ਤਾਂ ਪਾਕਿਸਤਾਨ ਦਾ ਸਮਾਨ ਜਿਹੜਾ ਆਉਂਦਾ ਉਹ ਸਿੱਧਾ ਹੁਣ ਭਾਰਤ ਨਹੀਂ ਆਵੇਗਾ। ਤਾਂ ਪਾਕਿਸਤਾਨ ਨੂੰ ਭਾਰਤ ਦੇ ਵੱਲੋਂ ਇੱਕ ਵੱਡਾ ਝਟਕਾ ਦੇ ਦਿੱਤਾ ਗਿਆ, ਕਿਉਂਕਿ ਜਿਸ ਤਰੀਕੇ ਦੇ ਨਾਲ ਭਾਰਤ ਪਾਕਿਸਤਾਨ ਦੇ ਰਿਸ਼ਤਿਆਂ ਦੇ ਵਿੱਚ ਕੜਵਾਹਟ ਸ਼ੁਰੂ ਹੋ ਚੁੱਕੀ ਆ। ਉਹ ਕਹਿੰਦੇ ਨੇ ਕਿ ਇੱਕ ਰੱਸੀ ਜਲ ਤਾਂ ਜਾਂਦੀ ਆ, ਇੱਕ ਰੱਸੀ ਟੁੱਟ ਕੇ ਜੁੜ ਤਾਂ ਜਾਂਦੀ ਆ, ਪਰ ਰੱਸੀ ਜਦੋਂ ਜੁੜਦੀ ਆ ਉਹਦੇ ਵਿੱਚ ਗੰਢ ਆ ਜਾਂਦੀ ਆ। ਪਾਕਿਸਤਾਨ ਦਾ ਉਹ ਗੱਲ ਹੈ ਕਿ ਰੱਸੀ ਜਲ ਗਈ ਪਰ ਜਿਹੜਾ ਆ ਬਲ ਨਹੀਂ ਗਿਆ। ਤਾਂ ਉਹ ਕੰਮ ਹੈ ਕਿ ਰੱਸੀ ਜਲ ਜਾਂਦੀ ਆ, ਬਲ ਉਵੇਂ ਹੀ ਪਿਆ ਰਹਿੰਦਾ। ਤਾਂ ਪਾਕਿਸਤਾਨ ਦੇ ਲਈ ਇੱਕ ਕਹਾਵਤ ਆ। ਤਾਂ ਪਰ ਰਿਸ਼ਤਿਆਂ ਦੇ ਵਿੱਚ ਹੁਣ ਜਿਹੜਾ ਆ ਉਹ ਕੜਵਾਹਟ ਦਿਨ ਬਾ ਦਿਨ ਵੱਧਦੀ ਹੋਈ ਨਜ਼ਰ ਆ ਰਹੀ ਆ, ਕਿਉਂਕਿ ਜਿਸ ਤਰੀਕੇ ਦੇ ਨਾਲ ਇਸ ਕੜਵਾਹਟ ਦੀ ਸ਼ੁਰੂਆਤ ਕਿੱਥੋਂ ਹੋਈ ਸੀ, ਤਾਂ ਜਦੋਂ ਸ਼੍ਰੀਨਗਰ ਦੇ ਪਹਿਲਗਾਮ ਦੇ ਵਿੱਚ ਬੇਕਸੂਰ ਲੋਕਾਂ ਨੂੰ ਅੱਤਵਾਦੀਆਂ ਦੇ ਵੱਲੋਂ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ, 2 ਦਰਜਨ ਤੋਂ ਵੱਧ ਲੋਕਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਤਾਂ ਜਿਸ ਤੋਂ ਬਾਅਦ ਪਾਕਿਸਤਾਨ ਨੇ ਫਿਰ ਜਿਹੜਾ ਇਹ ਨਾਪਾਕ ਹਰਕਤ ਕਰਕੇ ਉਹਨਾਂ ਅੱਤਵਾਦੀਆਂ ਦੀ ਸਪੋਰਟ ਤੱਕ ਕੀਤੀ ਸੀ, ਉਹਨਾਂ ਦੇ ਖਿਲਾਫ ਕੋਈ ਅਜਿਹੇ ਸ਼ਬਦ ਨਹੀਂ ਕਹੇ, ਚਿੰਤਾ ਜ਼ਾਹਰ ਨਹੀਂ ਕੀਤੀ, ਜਿਸ ਤੋਂ ਬਾਅਦ ਭਾਰਤ ਨੂੰ ਕੁਝ ਲੱਗੇ। ਪਰ ਸਗੋਂ ਭਾਰਤ ਨੂੰ ਇਹ ਲੱਗ ਰਿਹਾ ਸੀ, ਭਾਰਤ ਦੇ ਵੱਲੋਂ ਇਹ ਕਿਹਾ ਜਾ ਰਿਹਾ ਸੀ ਕਿ ਇਹ ਅੱਤਵਾਦੀਆਂ ਨੂੰ ਪਨਾਹ ਦਿੰਦੇ ਨੇ, ਅੱਤਵਾਦੀਆਂ ਦੀ ਸਪੋਰਟ ਕਰਦੇ ਨੇ, ਜਿਸ ਤੋਂ ਬਾਅਦ ਭਾਰਤ ਨੇ ਫਿਰ Operation Sindoor ਚਲਾਇਆ ਸੀ। Operation Sindoor ਜਿਹੜੇ ਵੱਡੀ ਜਿੱਤ ਵੀ ਹੋਈ, 2-3 ਦਿਨ ਲਗਾਤਾਰ ਭਾਰਤ ਦੇ ਉੱਤੇ ਹਮਲੇ ਕੀਤੇ ਪਾਕਿਸਤਾਨ ਨੇ, ਪਰ ਜੋ ਭਾਰਤੀ ਹਵਾਈ ਫੌਜ ਸੀ, ਭਾਰਤੀ ਸੈਨਾ ਸੀ, ਉਹਨਾਂ ਦੇ ਵੱਲੋਂ ਲਗਾਤਾਰ ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਗਿਆ। ਉਹਨਾਂ ਦੇ ਡਰੋਨ ਨਸ਼ਟ ਕੀਤੇ ਗਏ, ਉਹਨਾਂ ਦੀਆਂ ਮਿਜ਼ਾਈਲਾਂ ਚੱਲਣ ਨਹੀਂ ਦਿੱਤੀਆਂ ਗਈਆਂ, ਹਵਾ ਦੇ ਵਿੱਚ ਹੀ ਡਰੋਨ ਨਸ਼ਟ ਕਰ ਦਿੱਤੇ, ਮਿਜ਼ਾਈਲਾਂ ਨਸ਼ਟ ਕਰ ਦਿੱਤੀਆਂ। ਪਰ ਪਾਕਿਸਤਾਨ ਨੂੰ ਜਿਹੜਾ ਉਹਨਾਂ ਦੇ ਘਰ ਦੇ ਵਿੱਚ ਕਹਿੰਦੇ ਘੁਸ ਕੇ ਮਾਰਾਂਗੇ ਅਸੀਂ, ਭਾਰਤ ਦੇ ਵੱਲੋਂ Operation Sindoor ਦੇ ਵਿੱਚ ਇਹ ਜਿਹੜਾ ਆ ਇਹ ਬਿਆਨ ਦਿੱਤਾ ਗਿਆ ਸੀ। ਤਾਂ ਪਾਕਿਸਤਾਨ ਦੇ ਵੱਲੋਂ ਪੰਜਾਬ ਦੇ ਵਿੱਚ ਸ਼੍ਰੀ ਹਰਿਮੰਦਰ ਸਾਹਿਬ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਸੀ, ਪਰ ਗਨੀਮਤ ਰਹੀ ਕਿ ਕੋਈ ਵੱਡਾ ਨੁਕਸਾਨ ਨਹੀਂ ਹੋਇਆ। ਤਾਂ ਭਾਰਤ ਦੇ ਵੱਲੋਂ ਪਾਕਿਸਤਾਨ ਨੂੰ ਪਹਿਲਾਂ ਵੀ ਜਵਾਬ ਦੇ ਕੇ ਫਿਰ ਬਾਅਦ ਦੇ ਵਿੱਚ ਸੀਜ਼ ਫਾਇਰ ਕਰ ਦਿੱਤਾ ਗਿਆ ਸੀ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਵਿਚੋਲਗੀ ਦਾ ਰੋਲ ਅਹਿਮ ਅਦਾ ਕੀਤਾ। ਵਿਚੋਲਗੀ ਕਰਕੇ ਦੋਵੇਂ ਦੇਸ਼ਾਂ ਨੂੰ ਜਿਹੜਾ ਆ ਉਹਨਾਂ ਦੇ ਵੱਲੋਂ ਸੀਜ਼ ਫਾਇਰ ਕਰਵਾ ਦਿੱਤੀ ਕਿ ਭਾਵ ਕਿ ਦੋਨਾਂ ਪਾਸੇ ਤੋਂ ਕੋਈ ਵੀ ਗੋਲੀਬਾਰੀ ਨਹੀਂ ਕਰੇਗਾ, ਕੋਈ ਵੀ ਡਰੋਨ ਨਹੀਂ ਭੇਜੇਗਾ। ਸੀਜ਼ ਫਾਇਰ ਦੀ ਉਲੰਘਣਾ ਬੇਸ਼ੱਕ ਪਾਕਿਸਤਾਨ ਨੇ ਇੱਕ ਵਾਰ ਫਿਰ ਕਰ ਦਿੱਤੀ ਸੀ, ਪਰ ਹੌਲੀ ਹੌਲੀ ਇਹ ਮਸਲਾ ਠੰਡਾ ਹੋ ਗਿਆ। ਭਾਰਤ ਦੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਜ਼ਰੂਰ ਸੀ, ਪਰ ਭਾਰਤੀ ਸੈਨਾ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਉਦੋਂ ਪਾਕਿਸਤਾਨ ਨੂੰ ਜਵਾਬ ਦਿੱਤਾ ਗਿਆ, ਤਾਂ ਉਸ ਤੋਂ ਬਾਅਦ ਪਾਕਿਸਤਾਨ ਨੇ ਗੋਡੇ ਟੇਕ ਦਿੱਤੇ। ਤਾਂ ਹੁਣ ਇੱਕ ਵਾਰ ਫਿਰ Operation Sindoor ਤੋਂ ਬਾਅਦ ਆਪਰੇਸ਼ਨ ਡੀਪ ਮੈਨੀਫੈਸਟਰੀ ਚਲਾਇਆ ਗਿਆ, ਤਾਂ ਜਿਸ ਦੇ ਭਾਵ ਕਿ ਪਾਕਿਸਤਾਨ ਤੋਂ ਆਉਣ ਵਾਲਾ ਸਮਾਨ ਜਿਹੜਾ ਹੈ ਉਹ ਸਿੱਧੇ ਤੌਰ ਦੇ ਉੱਤੇ ਭਾਰਤ ਸਵੀਕਾਰ ਨਹੀਂ ਕਰੇਗਾ। ਤਾਂ ਹੁਣ ਪਾਕਿਸਤਾਨ ਨੂੰ ਆਰਥਿਕ ਤੌਰ ਦੇ ਉੱਤੇ ਕਮਜ਼ੋਰ ਕੀਤਾ ਜਾ ਰਿਹਾ। ਇਸ ਤੋਂ ਬਾਅਦ ਪਾਕਿਸਤਾਨ ਦੀ ਹਾਲਤ ਜਿਹੜੀ ਆ ਉਹ ਕਾਫੀ ਨਾਜ਼ੁਕ ਹੋ ਸਕਦੀ।